ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਥਾਣਾ ਭੈਣੀ ਮੀਆਂ ਖਾਂ ਦੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਆ। ਪਿੰਡ ਆਲਮਾ ਚੌਂਕ ਦੇ ਨਜ਼ਦੀਕ ਇਹਨਾਂ ਨੇ ਨਾਕੇ ਦੌਰਾਨ ਇੱਕ ਛੋਟਾ ਹਾਥੀ ਸ਼ਰਾਬ ਨਾਲ ਲੱਦਿਆ ਫੜਿਆ ਆ। ਉਸ ਦੇ ਵਿੱਚ 6 ਲੱਖ ML ਜਿਹੜੀ ਆ ਦੇਸੀ ਲਾਹਨ ਬਰਾਮਦ ਹੋਈ ਆ। ਦੋਸ਼ੀਆਂ ਖਿਲਾਫ ਮੁਕੱਦਮਾ ਜਿਹੜਾ ਦਰਜ ਕਰ ਲਿਆ ਗਿਆ ਹੈ। ਅਗਰ ਉਸ ਦੀ ਆਪਾਂ ਮਿਣਤੀ ਦੀ ਗੱਲ ਕਰੀਏ ਤੇ 20 40 40 ਲੀਟਰ ਵਾਲੇ 20 ਕੈਨ ਜਿਹੜੇ ਆ ਸ਼ਰਾਬ ਦੇ ਬਰਾਮਦ ਹੋਏ ਨੇ। ਇਸ ਦੇ ਨਾਲ ਜਾਣਕਾਰੀ ਦਿੰਦੇ ਆ ਰਾਜਵੀਰ ਡੀਐਸਪੀ ਸਾਹਿਬ, ਆਓ ਕਰਦੇ ਆ ਕੀ ਕੁਝ ਕਹਿ ਰਹੇ ਨੇ।
ਹਾਂਜੀ, ਸਾਡੇ ਜਿਹੜੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਵਾ ਨਸ਼ੇ ਵਿਰੁੱਧ ਜਿਹੜੀਆਂ ਚੱਲੀ ਮੁਹਿੰਮ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਵਾ ਅੱਜ ਜਿਹੜੀ ਆ ਥਾਣਾ ਭੈਣੀ ਮੀਆਂ ਖਾਂ ਦੀ ਐਸਐਚਓ ਤੇ ਉਹਨਾਂ ਦੀ ਟੀਮ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਉਹਨਾਂ ਨੇ ਆਲਮਾ ਮੋੜ ਦੇ ਉੱਤੇ ਜਿਹੜਾ ਇੱਕ ਨਾਕਾ ਲਾਇਆ ਸੀ ਤੇ ਇੱਕ ਜਿਹੜਾ ਵਾ ਛੋਟਾ ਚਿੱਟਾ ਹਾਥੀ ਜਿਹੜਾ ਆਇਆ ਸੀਗਾ, ਜਿਹਨੂੰ ਚੈੱਕ ਕੀਤਾ ਗਿਆ, ਜਿਹਦੇ ਵਿੱਚੋਂ ਜਿਹੜੇ ਆ ਹਰਦੇਵ ਸਿੰਘ ਸਨ ਆਫ ਬਲਵੰਤ ਸਿੰਘ ਵਾਸੀ ਕੋਟਲੀ ਸ਼ਾਹਪੁਰ ਥਾਣਾ ਸਦਰ ਗੁਰਦਾਸਪੁਰ ਤੇ ਬਲਵਿੰਦਰ ਸਿੰਘ ਪੁੱਤਰ ਕ੍ਰਿਸ਼ਨ ਸਿੰਘ ਵਾਸੀ ਕੋਟਲੀ ਸ਼ਾਹਪੁਰ ਮਿਲੇ ਤੇ ਜਿਨ੍ਹਾਂ ਜਿਹੜਾ ਚਿੱਟਾ ਹਾਥੀ ਆ ਜਿਹੜਾ ਛੋਟਾ ਉਹਨੂੰ ਚੈੱਕ ਕੀਤਾ ਗਿਆ, ਜਿਹਦੇ ਵਿੱਚੋਂ ਜਿਹੜੀ ਆ ਸ਼ਰਾਬ ਜਿਹੜੀ ਆ ਉਹ ਨਜਾਇਜ਼ ਮਿਲੀ ਆ, ਜਿਹਦੀ ਮਿਣਤੀ ਕੀਤੀ ਗਈ ਆ, ਜਿਹਦੀ 6 ਲੱਖ ML ਜਿਹੜੀ ਆ ਉਹ ਸ਼ਰਾਬ ਹੋਈ ਆ, ਜਿਹੜੀ ਕਰੀਬ 900 ਬੋਤਲ ਦੇ ਕਰੀਬ ਹੈਗੀ ਆ। ਤੇ ਇਹ ਜਿਹੜੀ ਆ ਇੱਕ ਨਸ਼ੇ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਜਿਹੜੀ ਆ ਭੈਣੀ ਮੀਆਂ ਖਾਂ ਦੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ।
ਸਰ, ਕਿੱਥੋਂ ਲੈ ਕੇ ਆ ਰਹੇ ਸੀ, ਕਿੱਥੇ ਲੈ ਕੇ ਚੱਲੇ?
ਹਾਂਜੀ, ਇਹ ਸ਼੍ਰੀ ਹਰਗੋਬਿੰਦਪੁਰ ਦਾ ਪਿੰਡ ਆ ਕਠਾਣਾ। ਇਹਨਾਂ ਦੇ ਦੱਸਣ ਮੁਤਾਬਕ ਇਹ ਕਠਾਣਾ ਪਿੰਡ ਤੋਂ ਲੈ ਕੇ ਆਏ ਸੀ ਤੇ ਇਹਨਾਂ ਨੇ ਆਪਣੇ ਪਿੰਡ ਜਿਹੜਾ ਕੋਟਲੀ ਸ਼ਾਹਪੁਰ ਜਾ ਕੇ ਜਿਹੜੀ ਆ ਲੋਕਾਂ ਨੂੰ ਪਰਚੂਨ ਦੇ ਵਿੱਚ ਵੇਚਣੀ ਸੀ।
ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਮਾਮਲੇ ਦਰਜ ਹੈ?
ਹਾਂਜੀ, ਜਿਹੜਾ ਹਰਦੇਵ ਸਿੰਘ ਹੈ ਇਹਦੇ ਤੇ ਪਹਿਲਾਂ ਵੀ ਸ਼ਰਾਬ ਦੇ ਪਰਚੇ ਦਰਜ ਹੈਗੇ ਆ। ਹਾਂਜੀ।
ਤੁਹਾਡੇ ਵੱਲੋਂ ਹੁਣ ਸਰ ਕੀ ਇਹਨਾਂ ਤੇ ਕਾਰਵਾਈ ਕੀਤੀ ਗਈ?
ਹਾਂਜੀ, ਇਹਨਾਂ ਦੇ ਖਿਲਾਫ ਜਿਹੜਾ ਵਾ ਮੁਕੱਦਮਾ ਨੰਬਰ ਘਟਾ ਗਿਆ ਨਹੀਂ 44/24 ਜਿਹੜਾ ਵਾ ਅੰਡਰ ਸੈਕਸ਼ਨ 61 114 ਐਕਸਾਈਜ਼ ਐਕਟ ਦੇ ਤਹਿਤ ਜਿਹੜਾ ਥਾਣਾ ਭੈਣੀ ਮੀਆਂ ਖਾਂ ਦਰਜ ਕੀਤਾ ਗਿਆ। ਦੋਸ਼ੀਆਂ ਦੀ ਅਰੈਸਟ ਪਾਈ ਗਈ ਆ। ਇਹਨਾਂ ਨੂੰ ਕਾਇਦੇ ਅਨੁਸਾਰ ਜਿਹੜਾ ਵਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ।